ਗੱਲ ਕਰਾਂਗੇ ਬਿਨਾਂ ਹੋਂਦ ਵਾਲੇ ਮਹਿਕਮੇ ਤੋਂ ਸ਼ੁਰੂ ਹੋਏ ਘਮਸਾਨ ਦੀ। ਇਸ ਪੂਰੇ ਮਹਿਕਮੇ ਨੂੰ ਲੈ ਕੇ, ਇਸ ਪੂਰੇ ਵਿਵਾਦ ਨੂੰ ਲੈ ਕੇ ਮੁੱਖ ਮੰਤਰੀ ਮਾਨ ਦਾ ਬਿਆਨ ਸਾਹਮਣੇ ਆਇਆ। ਮੁੱਖ ਮੰਤਰੀ ਭਗਵੰਤ ਮਾਨ ਦਾ ਕਹਿਣਾ ਹੈ ਕਿ ਨਾਮ ਬਦਲ ਕੇ ਇੱਕ ਡਿਪਾਰਟਮੈਂਟ ਬਣਾਇਆ ਗਿਆ ਹੈ। ਪਹਿਲਾਂ ਕੋਈ ਸਟਾਫ ਜਾਂ ਦਫ਼ਤਰ ਨਹੀਂ ਸੀ। ਸ਼ਾਸਨ ਸੁਧਾਰ ਤੇ ਪ੍ਰਸ਼ਾਸਨਿਕ ਸੁਧਾਰ ਵਿਭਾਗ ਇੱਕ ਕੀਤਾ ਗਿਆ, ਜੋ ਮੁੱਖ ਮੰਤਰੀ ਮਾਨ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਕਈ ਹੋਰ ਵਿਭਾਗਾਂ ਨੂੰ ਵੀ ਇੱਕ ਕਰਨ ਦੀ ਲੋੜ ਹੈ। ਦਰਅਸਲ ਬਿਨਾਂ ਹੋਂਦ ਵਾਲੇ ਮਹਿਕਮੇ ਨੂੰ ਲੈ ਕੇ ਜਿੱਥੇ ਕਿ ਵੱਖ-ਵੱਖ ਸਿਆਸੀ ਧਿਰਾਂ ਦੇ ਵੱਲੋਂ, ਵੱਖ-ਵੱਖ ਪਾਰਟੀਆਂ ਦੇ ਆਗੂਆਂ ਦੇ ਵੱਲੋਂ ਸਰਕਾਰ ਨੂੰ ਨਿਸ਼ਾਨੇ ਤੇ ਲਿਆ ਗਿਆ ਕਿ ਜਿਹੜਾ ਕਿ ਡਿਪਾਰਟਮੈਂਟ ਮਹਿਕਮਾ ਹੀ ਨਹੀਂ ਹੈਗਾ, ਉਸ ਮਹਿਕਮੇ ਦੇ ਵਿਭਾਗ ਦੇ ਕਿ 20 ਮਹੀਨੇ ਤੱਕ kuldeep singh dhaliwal ਮੰਤਰੀ ਤੱਕ ਰਹਿ ਗਏ। ਇਸ ਨੂੰ ਲੈ ਕੇ ਜੋ ਕਿ ਵੱਖ-ਵੱਖ ਬਿਆਨ ਵੀ ਸਾਹਮਣੇ ਆ ਰਹੇ ਨੇ। ਇਸ ਦੇ ਵਿਚਾਲੇ ਮੁੱਖ ਮੰਤਰੀ ਮਾਨ ਦੇ ਵੱਲੋਂ ਇਸ ਨੂੰ ਲੈ ਕੇ ਸਾਫ਼ ਕੀਤਾ ਗਿਆ ਕਿ ਨਾਮ ਬਦਲ ਕੇ ਇੱਕ ਡਿਪਾਰਟਮੈਂਟ ਬਣਾਇਆ ਗਿਆ, ਪਹਿਲਾਂ ਕੋਈ ਸਟਾਫ ਜਾਂ ਦਫ਼ਤਰ ਨਹੀਂ ਸੀ। ਸ਼ਾਸਨ ਸੁਧਾਰ ਤੇ ਪ੍ਰਸ਼ਾਸਨਿਕ ਸੁਧਾਰ ਵਿਭਾਗ ਇੱਕ ਕੀਤਾ ਗਿਆ, ਜੋ ਮੁੱਖ ਮੰਤਰੀ ਮਾਨ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਕਈ ਹੋਰ ਵਿਭਾਗਾਂ ਨੂੰ ਵੀ ਇੱਕ ਕਰਨ ਦੀ ਲੋੜ ਹੈ।
ਨਹੀਂ, ਉਹਦਾ ਪਹਿਲਾਂ ਇਹ ਪਹਿਲੀਆਂ ਸਰਕਾਰਾਂ ਦੀਆਂ ਅਸਲ 'ਚ ਨੇ ਉਹਦਾ ਹੁਣ ਅਸੀਂ ਨਾਮ ਬਦਲ ਕੇ ਉਹਨੂੰ ਇੱਕ ਡਿਪਾਰਟਮੈਂਟ ਬਣਾਇਆ। ਪਹਿਲਾਂ ਤਾਂ ਬਸ ਵੈਸੇ ਨਾਂ ਦੇ ਸੀ, ਹਨਾ, ਕੋਈ ਸਟਾਫ ਨਹੀਂ ਸੀ, ਕੋਈ ਆਫਿਸ ਨਹੀਂ ਸੀ। ਹੁਣ ਉਹਨੂੰ ਇੱਕ ਮਤਲਬ ਪੋਜ਼ਿਟਿਵ ਵੀ ਇਕੱਲੇ ਕੋਈ ਬਿਊਰੋਕ੍ਰੇਸੀ 'ਚ ਸੁਧਾਰ ਲਿਆਉਣਾ ਜਾਂ ਕੋਈ ਕੁਛ, ਉਹ ਡਿਪਾਰਟਮੈਂਟ ਆ ਉਹਨਾਂ ਕੋਲ, ਕਿਉਂਕਿ ਦੋ ਡਿਪਾਰਟਮੈਂਟ ਨੇ, ਇੱਕ ਜਿਹੜਾ ਗਵਰਨਮੈਂਟ ਦਾ ਤੇ ਜਿਹੜਾ ਅਮਨ ਹੋਰਾਂ ਕੋਲੇ ਹੈ, ਹਨਾ, ਇੱਕ ਪ੍ਰਸ਼ਾਸਨ। ਸੋ ਉਹ ਪਹਿਲਾਂ ਉਹਨਾਂ ਦੋਨਾਂ 'ਚ ਕਨਫਿਊਜ਼ਨ ਸੀਗਾ। ਸੋ ਕੁਛ ਐਸੇ ਵੀ ਨੇ ਜਿਨ੍ਹਾਂ ਨੂੰ ਇਕੱਠੇ ਕਰਨ ਦੀ ਲੋੜ ਹੈ। ਮਤਲਬ ਕੰਮ ਉਹੀ ਹੈ ਪਰ ਵਿਭਾਗ ਤਿੰਨ ਤਿੰਨ ਨੇ। ਉਧਰੋਂ ਉਹ ਫਾਈਲ ਭੇਜ ਦਿੰਦੇ ਨੇ ਉੱਧਰਲੇ ਪਾਸੇ ਨੂੰ, ਉਧਰੋਂ ਉੱਧਰਲੇ ਪਾਸੇ ਨੂੰ। ਸੋ ਉਹ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਟਾਫ ਵੀ ਉਹਨਾਂ ਦਾ ਕਿਤੇ ਘਟੇ ਨਾ, ਸਟਾਫ ਰਵੇ ਪਰ ਇੱਕੋ ਜਗ੍ਹਾ ਤੇ ਕੰਮ ਹੋਵੇ ਤਾਂ ਕਿ ਤੇਜ਼ੀ ਆਵੇ। ਕਿਉਂਕਿ ਉਹਦੇ ਨਹੀਂ, ਉਹਦਾ ਪਹਿਲਾਂ ਇਹ ਪਹਿਲੀਆਂ ਸਰਕਾਰਾਂ ਦੀਆਂ ਅਸਲ 'ਚ ਨੇ ਉਹਦਾ ਹੁਣ ਅਸੀਂ ਨਾਮ ਬਦਲ ਕੇ ਉਹਨੂੰ ਇੱਕ ਡਿਪਾਰਟਮੈਂਟ ਬਣਾਇਆ। ਪਹਿਲਾਂ ਤਾਂ ਬਸ ਵੈਸੇ ਨਾਂ ਦੇ ਸੀ, ਹਨਾ, ਕੋਈ ਸਟਾਫ ਨਹੀਂ ਸੀ, ਕੋਈ ਆਫਿਸ ਨਹੀਂ ਸੀ। ਹੁਣ ਉਹਨੂੰ ਇੱਕ ਮਤਲਬ ਪੋਜ਼ਿਟਿਵ ਵੀ ਇਕੱਲੇ ਕੋਈ ਬਿਊਰੋਕ੍ਰੇਸੀ 'ਚ ਸੁਧਾਰ ਲਿਆਉਣਾ ਜਾਂ ਕੋਈ ਕੁਛ, ਉਹ ਡਿਪਾਰਟਮੈਂਟ ਆ ਉਹਨਾਂ ਕੋਲ, ਕਿਉਂਕਿ ਦੋ ਡਿਪਾਰਟਮੈਂਟ ਨੇ, ਇੱਕ ਜਿਹੜਾ ਗਵਰਨਮੈਂਟ ਦਾ ਤੇ ਜਿਹੜਾ ਅਮਨ ਹੋਰਾਂ ਕੋਲੇ ਹੈ, ਹਨਾ, ਇੱਕ ਪ੍ਰਸ਼ਾਸਨ। ਸੋ ਉਹ ਪਹਿਲਾਂ ਉਹਨਾਂ ਦੋਨਾਂ 'ਚ ਕਨਫਿਊਜ਼ਨ ਸੀਗਾ। ਸੋ ਕੁਛ ਐਸੇ ਵੀ ਨੇ ਜਿਨ੍ਹਾਂ ਨੂੰ ਇਕੱਠੇ ਕਰਨ ਦੀ ਲੋੜ ਹੈ। ਮਤਲਬ ਕੰਮ ਉਹੀ ਹੈ ਪਰ ਵਿਭਾਗ ਤਿੰਨ ਤਿੰਨ ਨੇ। ਉਧਰੋਂ ਉਹ ਫਾਈਲ ਭੇਜ ਦਿੰਦੇ ਨੇ ਉੱਧਰਲੇ ਪਾਸੇ ਨੂੰ, ਉਧਰੋਂ ਉੱਧਰਲੇ ਪਾਸੇ ਨੂੰ। ਸੋ ਉਹ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਟਾਫ ਵੀ ਉਹਨਾਂ ਦਾ ਕਿਤੇ ਘਟੇ ਨਾ, ਸਟਾਫ ਰਵੇ ਪਰ ਇੱਕੋ ਜਗ੍ਹਾ ਤੇ ਕੰਮ ਹੋਵੇ ਤਾਂ ਕਿ ਤੇਜ਼ੀ ਆਵੇ। ਕਿਉਂਕਿ ਉਹਦੇ ਨਹੀਂ, ਉਹਦਾ ਪਹਿਲਾਂ।
ਤਾਂ ਬਿਨਾਂ ਹੋਂਦ ਵਾਲੇ ਮਹਿਕਮੇ ਦੇ ਮੁੱਖ ਮੰਤਰੀ ਮਾਨ ਦੇ ਵੱਲੋਂ ਸਪਸ਼ਟ ਕੀਤਾ ਗਿਆ, ਵੱਡਾ ਬਿਆਨ ਦਿੱਤਾ ਗਿਆ ਕਿ ਨਾਮ ਬਦਲ ਕੇ ਇੱਕ ਡਿਪਾਰਟਮੈਂਟ ਬਣਾਇਆ ਗਿਆ। ਪਹਿਲਾਂ ਕੋਈ ਸਟਾਫ ਜਾਂ ਦਫ਼ਤਰ ਨਹੀਂ ਸੀ। ਸ਼ਾਸਨ ਸੁਧਾਰ ਤੇ ਪ੍ਰਸ਼ਾਸਨਿਕ ਸੁਧਾਰ ਵਿਭਾਗ ਇੱਕ ਕੀਤਾ ਗਿਆ, ਜੋ ਮੁੱਖ ਮੰਤਰੀ ਮਾਨ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਨੇ ਇਹ ਵੀ ਕਿਹਾ ਕਿ ਕਈ ਹੋਰ ਵਿਭਾਗਾਂ ਨੂੰ ਵੀ ਇੱਕ ਕਰਨ ਦੀ ਲੋੜ ਹੈ। ਹਾਲਾਂਕਿ ਪਹਿਲਾਂ ਪੰਜਾਬ ਸਰਕਾਰ ਦਾ ਪੱਖ ਸਾਹਮਣੇ ਆਇਆ ਸੀ, ਨੋਟੀਫਿਕੇਸ਼ਨ ਚੁੱਕ ਕੇ ਜਾਰੀ ਕੀਤਾ ਜਾਂਦਾ ਹੈ ਕਿ ਪ੍ਰਸ਼ਾਸਨਿਕ ਸੁਧਾਰ ਨਾਂ ਦਾ ਵਿਭਾਗ ਐਗਜ਼ਿਸਟ ਨਹੀਂ ਕਰਦਾ, ਇਸ ਦੀ ਕੋਈ ਵੀ ਹੋਂਦ ਨਹੀਂ ਹੈ, ਤੇ ਇਸੇ ਨੂੰ ਲੈ ਕੇ, ਇਸੇ ਨੂੰ ਆਧਾਰ ਬਣਾਉਂਦੇ ਹੋਏ ਵਿਰੋਧੀਆਂ ਦੇ ਵੱਲੋਂ ਸਰਕਾਰ ਨੂੰ ਨਿਸ਼ਾਨੇ ਤੇ ਲਿਆ ਜਾਂਦਾ। ਤੇ ਇਸ ਦੇ ਵਿਚਾਲੇ ਮੁੱਖ ਮੰਤਰੀ ਮਾਨ ਦੇ ਵੱਲੋਂ ਸਾਫ਼ ਕੀਤਾ ਗਿਆ ਕਿ ਨਾਮ ਬਦਲ ਕੇ ਇੱਕ ਡਿਪਾਰਟਮੈਂਟ ਬਣਾਇਆ ਗਿਆ। ਪਹਿਲਾਂ ਕੋਈ ਸਟਾਫ ਜਾਂ ਦਫ਼ਤਰ ਨਹੀਂ ਸੀ। ਸ਼ਾਸਨ ਸੁਧਾਰ ਤੇ ਪ੍ਰਸ਼ਾਸਨਿਕ ਸੁਧਾਰ ਵਿਭਾਗ ਇੱਕ ਕੀਤਾ ਗਿਆ, ਜੋ ਮੁੱਖ ਮੰਤਰੀ ਮਾਨ ਸਾਫ਼ ਕਰ ਰਹੇ। ਉਹਨਾਂ ਦਾ ਕਹਿਣਾ ਕਿ ਕਈ ਹੋਰ ਵਿਭਾਗਾਂ ਨੂੰ ਵੀ ਇੱਕ ਕਰਨ ਦੀ ਲੋੜ ਹੈ, ਜਿੱਥੇ ਕਿ ਵਿਰੋਧੀਆਂ ਦੇ ਵੱਲੋਂ ਸਿੱਧੇ ਤੌਰ ਤੇ ਸਰਕਾਰ ਨੂੰ ਨਿਸ਼ਾਨੇ ਤੇ ਲਿਆ ਜਾ ਰਿਹਾ ਸੀਗਾ ਕਿ ਆਖਰਕਾਰ ਜੋ ਵਿਭਾਗ ਐਗਜ਼ਿਸਟ ਹੀ ਨਹੀਂ ਕਰਦਾ, ਜਿਸ ਵਿਭਾਗ ਦੀ ਹੋਂਦ ਨਹੀਂ ਹੈ, ਉਸ ਵਿਭਾਗ ਦੇ ਆਖਰਕਾਰ kuldeep singh dhaliwal ਇੰਨਾ ਸਮਾਂ ਮੰਤਰੀ ਕਿਵੇਂ ਰਹਿ ਗਏ? ਇਸ ਨੂੰ ਲੈ ਕੇ ਸਰਕਾਰ ਨੂੰ ਨਿਸ਼ਾਨੇ ਤੇ ਲਿਆ ਜਾ ਰਿਹਾ ਸੀਗਾ। ਤੇ ਇਸ ਦੇ ਵਿਚਾਲੇ ਮੁੱਖ ਮੰਤਰੀ ਮਾਨ ਦੇ ਵੱਲੋਂ ਸਪਸ਼ਟ ਕੀਤਾ ਗਿਆ, ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਕਿ ਨਾਮ ਬਦਲ ਕੇ ਇੱਕ ਡਿਪਾਰਟਮੈਂਟ ਬਣਾਇਆ ਗਿਆ। ਪਹਿਲਾਂ ਕੋਈ ਸਟਾਫ ਜਾਂ ਦਫ਼ਤਰ ਨਹੀਂ ਸੀ। ਸ਼ਾਸਨ ਸੁਧਾਰ ਤੇ ਪ੍ਰਸ਼ਾਸਨਿਕ ਸੁਧਾਰ ਵਿਭਾਗ ਇੱਕ ਕੀਤਾ ਗਿਆ। ਤੇ ਨਾਲ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਕਈ ਹੋਰ ਵਿਭਾਗਾਂ ਨੂੰ ਵੀ ਇੱਕ ਕਰਨ ਦੀ ਲੋੜ ਹੈ।
ਉਹ ਤਾਂ ਪਹਿਲਾਂ ਤੋਂ ਇਹ ਪਹਿਲੀਆਂ ਸਰਕਾਰਾਂ ਦੀਆਂ ਅਸਲ ਚ ਨੇ, ਉਹਦਾ ਹੁਣ ਅਸੀਂ ਨਾਮ ਬਦਲ ਕੇ ਉਹਨੂੰ ਇੱਕ ਡਿਪਾਰਟਮੈਂਟ ਬਣਾਇਆ। ਪਹਿਲਾਂ ਤਾਂ ਬਸ ਵੈਸੇ ਨਾਂ ਦਾ ਸੀ, ਹਨਾ, ਕੋਈ ਸਟਾਫ ਨਹੀਂ ਸੀ, ਕੋਈ ਆਫਿਸ ਨਹੀਂ ਸੀ। ਹੁਣ ਉਹਨੂੰ ਇੱਕ ਮਤਲਬ ਪੋਜ਼ਿਟਿਵ ਵੀ ਇਕੱਲੇ ਕੋਈ ਬਿਊਰੋਕ੍ਰੇਸੀ ਚ ਸੁਧਾਰ ਲਿਆਉਣਾ ਜਾਂ ਕੋਈ ਕੁਛ, ਉਹ ਡਿਪਾਰਟਮੈਂਟ ਆ ਉਹਨਾਂ ਕੋਲ, ਕਿਉਂਕਿ ਦੋ ਡਿਪਾਰਟਮੈਂਟ ਨੇ, ਇੱਕ ਜਿਹੜਾ ਗਵਰਨਮੈਂਟ ਦਾ ਤੇ ਜਿਹੜਾ ਅਮਨ ਹੋਰਾਂ ਕੋਲੇ ਹੈ, ਹਨਾ, ਇੱਕ ਪ੍ਰਸ਼ਾਸਨ। ਸੋ ਉਹ ਪਹਿਲਾਂ ਉਹਨਾਂ ਦੋਨਾਂ 'ਚ ਕਨਫਿਊਜ਼ਨ ਸੀਗਾ। ਸੋ ਕੁਝ ਐਸੇ ਵੀ ਨੇ ਜਿਨ੍ਹਾਂ ਨੂੰ ਇਕੱਠੇ ਕਰਨ ਦੀ ਲੋੜ ਹੈ। ਮਤਲਬ ਕੰਮ ਉਹੀ ਹੈ ਪਰ ਵਿਭਾਗ ਤਿੰਨ ਤਿੰਨ ਨੇ। ਉਧਰੋਂ ਉਹ ਫਾਈਲ ਭੇਜ ਦਿੰਦੇ ਨੇ ਉੱਧਰਲੇ ਪਾਸੇ ਨੂੰ, ਉਧਰੋਂ ਉੱਧਰਲੇ ਪਾਸੇ ਨੂੰ। ਸੋ ਉਹ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਟਾਫ ਵੀ ਉਹਨਾਂ ਦਾ ਕਿਤੇ ਘਟੇ ਨਾ, ਸਟਾਫ ਰਵੇ, ਪਰ ਇੱਕੋ ਜਗ੍ਹਾ ਤੇ ਕੰਮ ਹੋਵੇ ਤਾਂ ਕਿ ਤੇਜ਼ੀ ਆਵੇ। ਕਿਉਂਕਿ ਜਿਵੇਂ
3 साल हो गए इनकी गवर्नमेंट को, मार्च 17 को 3 साल होने। आप ये देखिए क्या हालात पंजाब के होंगे, जहां गवर्नमेंट को ये नहीं पता कि हमारा जो डिपार्टमेंट हमने एक मिनिस्टर को एडमिनिस्ट्रेटिव रिफॉर्म्स का दिया हुआ है, तो Administrative Reforms का डिपार्टमेंट ही वाइंड अप हुए को 3 साल हो चुके हैं। आपको इतना लेट पता चलता है, उसका मतलब बाएं हाथ को ये नहीं पता दाएं हाथ क्या कर रहा है। और मेरा ये कहना है कि जो पंजाब की ब्यूरोक्रेसी, क्योंकि मैं लीडर ऑफ the opposition हूं, आम तौर पर मेरे से बात होती रहती है, they have a very poor opinion about the rulers। उनका यह कहना है जी कि इनको काम का पता नहीं और ये मिसबिहेव करते हैं हमारे साथ, गाली गलोच पर भी उतर आते। तो इसी वजह से मैं समझता हूं कि ब्यूरोक्रेसी ने भी इनका बेवकूफ बनाने का फैसला किया हो।
आप समझते हो कि चीफ सेक्रेटरी जो मौजूदा है या इनसे पहले थे, उनको ये नहीं था पता कि एक डिपार्टमेंट जो हमारे डिपार्टमेंट से उनके एक डिपार्टमेंट तो इस टाइम वर्किंग भी नहीं है, वाइंड अप हो चुका है। तो इससे एक सॉरी स्टेट ऑफ अफेयर्स Punjab के आप देख सकते हो। और एक मिनिस्टर है, उसको एक NRI department दे रखा है, वो खुद NRI था, अभी आया है 2-4 साल पहले, और डिपार्टमेंट वो दे रखा है जहां पंजाब के तो सारे बाहर चले गए, NRI department क्या करेगा जी वहां। और दूसरा ये डिपार्टमेंट दिया हुआ है जो वैसे ही वाइंड अप, उसका मतलब 3 साल उस मिनिस्टर को ये नहीं पता चला कि मेरे पास एडमिनिस्ट्रेटिव रिफॉर्म की कोई फाइल ही नहीं आई।
क्यों धारीवाल को परेशान कर रहे हो? आगे बेचारा परेशान है। पहले पंचायती डिपार्टमेंट से उनको NRI दे दिया, एडमिनिस्ट्रेशन रिफॉर्म्स दे दिए गए। और मेरे तो हैरानी होती है बेचारे धारीवाल साहब, जिनको ये मंत्रालय दिया है, वो मंत्रालय था ही नहीं, उसका कोई ऑफिसर ही नहीं एग्जिस्ट करता था, फिर भी क्यों उन्होंने लेके रखा, क्यों नहीं इस्तीफा दिया, क्यों नहीं छोड़ा? और ये बहुत सीरियस इशू कि भाई एक सरकार के bureaucracy, chief secretary and all that, जिनको यही नहीं पता, उन्होंने गवर्नर हाउस में जाकर वो चिट्ठी भेजा होगा कि हमने दो मंत्रालय इनको दिए, एक मंत्रालय ही नहीं है। और सरकार कैसे चला रहे होंगे? राम भरोसे चल रही है, पता नहीं भगवान जाने हमारे पंजाब का क्या होगा, कौन बचाएगा पंजाब को अगले 2 साल 3 साल। तो जो हुआ है आप लोगों ने देखा है।
ਠੀਕ ਆ, 1000 ਰੁਪਈਆ ਝੂਠ ਬੋਲਿਆ, ਹੋਰ ਗੱਲਾਂ ਝੂਠ ਬੋਲੀਆਂ, ਪਰ ਮੰਤਰੀਆਂ ਨੂੰ ਆਪਣਿਆਂ ਨੂੰ ਤੇ ਥੱਲੇ ਕੰਮ ਕੀ ਕਰਨਾ ਨਾ, ਜਿਹੜਾ ਮਹਿਕਮੇ ਹੀ ਹੈ ਨਹੀਂਗੇ। ਇਹ ਜਨਾਬ ਮੁੱਖ ਮੰਤਰੀ ਸਾਹਿਬ, ਉਹ ਮੰਤਰੀ ਸਾਹਿਬ ਨੂੰ ਤਾਂ ਮੈਂ ਕੁਝ ਕਹਿਣਾ ਨਹੀਂ ਚਾਹੁੰਦਾ, ਕਿਉਂਕਿ ਜਿਹੜੇ ਸ਼ੇਖ ਚਿੱਲੀ ਦੇ ਜਾਂ ਜਿਹੜੇ ਐਸੇ ਰਾਜੇ ਦੇ ਮੰਤਰੀ ਹੋਣ, ਉਹ ਵੀ ਤਾਂ ਵਿਚਾਰੇ, ਉਹਨਾਂ ਦਾ ਕੀ ਕਸੂਰ ਆ? ਕੀ ਹੁਣ ਬੜਾ ਤੁਸੀਂ ਮੰਤਰੀ ਸਾਹਿਬ NRI ਸਾਹਿਬ ਦੀਆਂ ਗੱਲਾਂ ਕਰਦੇ ਸੀ, ਜਾ ਕੇ ਮਿਲ ਰਹੇ ਸੀ, ਅੱਜ ਤੁਹਾਡਾ ਉਹ ਤਮਾਸ਼ਾ ਬਣਿਆ। ਉਹਨਾਂ ਦਾ ਤਾਂ ਕੀ ਬਣਿਆ, ਖੈਰ ਮੁੱਖ ਮੰਤਰੀ ਦਾ ਬਣਿਆ, ਜਿਹੜਾ ਮਹਿਕਮਾ ਐਡਮਿਨਿਸਟ੍ਰੇਟਿਵ ਰਿਫਾਰਮਸ, ਜਿਹੜਾ ਮਹਿਕਮਾ ਹੀ ਖਤਮ ਹੋਇਆ ਹੋਇਆ ਹੈ। ਅੱਜ ਤੱਕ 3 ਸਾਲ ਹੋ ਗਏ ਉਹਨਾਂ ਦੀਆਂ ਮੀਟਿੰਗਾਂ ਕਰ ਰਹੇ ਆ, ਪਾਰਲੀਮੈਂਟ ਆਪਣੇ ਲੋਕ ਸਭਾ ਚ, ਅਸੈਂਬਲੀ ਚ ਉਹਨਾਂ ਦੇ ਬਾਰੇ ਗੱਲਾਂ ਚੱਲ ਰਹੀਆਂ ਨੇ ਵੀ ਪਤਾ ਨਹੀਂ ਐਡਮਿਨਿਸਟ੍ਰੇਟਿਵ ਰਿਫਾਰਮਸ ਕਿਹੜੇ ਕਰ ਰਹੇ ਹੋ, ਮਹਿਕਮੇ ਹੀ ਨਹੀਂ। ਬਸ ਕਰੋ, ਲੋਕਾਂ ਨੂੰ ਇੰਨਾ ਗੁੰਮਰਾਹ ਨਾ ਕਰੋ, ਇੰਨਾ ਗੁੰਮਰਾਹ ਨਾ ਕਰ। ਆਪਣੇ ਆਪ ਨੂੰ ਧੋਖਾ ਦੇਈ ਜਾਂਦੇ ਹੋ, ਆਪਣੇ ਪੰਜਾਬ ਨੂੰ ਧੋਖਾ ਦੇਈ ਜਾਂਦੇ ਹੋ। ਅੱਜ ਪਤਾ ਲੱਗ ਗਿਆ ਇਹਨਾਂ ਦਾ ਹਾਲ ਤੇ ਇਹਨਾਂ ਦੇ ਕੈਬਨਿਟਾਂ ਜਿਹੜੀਆਂ ਕਰਦੇ ਹੋਣਗੇ, ਇਹ ਕੀ ਕਰਦੇ ਹੋਣਗੇ ਉਹ 'ਚ।
ਜਿਹੜੀ ਇਹਨਾਂ ਦੀਆਂ ਮੀਟਿੰਗਾਂ ਹੁੰਦੀਆਂ ਹੋਣੀਆਂ, ਕੀ ਕਰਦੇ ਹੋਣੇ।
ਮੈਂ ਪੁੱਛਣਾ ਚਾਹੁੰਦਾ ਧਾਲੀਵਾਲ ਸਾਹਿਬ ਨੂੰ ਕਿ 20 ਮਹੀਨੇ ਤੁਹਾਨੂੰ ਪਤਾ ਨਹੀਂ ਲੱਗਿਆ ਕਿ ਤੁਸੀਂ ਇੱਕ ਮਹਿਕਮੇ ਦੇ ਵਜ਼ੀਰ ਸੀ ਤੇ ਉਹਦੀ ਕਿਹੜੀ ਮੀਟਿੰਗ ਹੋਈ, ਕਿਹੜੇ ਅਫਸਰ ਸੱਦੇ, ਕੀ ਐਡਮਿਨਿਸਟ੍ਰੇਟਿਵ ਰਿਫਾਰਮਸ ਲੈ ਕੇ ਆਏ ਹੋ ਤੁਸੀਂ ਜਿਹਦੇ ਨਾਲ ਲੋਕਾਂ ਦਾ ਭਲਾ, ਪਿੰਡਾਂ 'ਚ ਬੈਠੇ ਲੋਕਾਂ ਦਾ ਜਾਂ ਸ਼ਹਿਰਾਂ 'ਚ ਬੈਠੇ ਲੋਕਾਂ ਦਾ ਭਲਾ ਹੋ ਸਕਿਆ ਹੋਵੇ? ਇਸ ਲਈ ਹਾਲਾਤ ਬਦਲਾਵ ਦੇ ਇਹ ਬਣੇ ਨੇ ਕਿ ਜਿਨ੍ਹਾਂ ਵਜ਼ੀਰਾਂ ਨੂੰ ਇਹੀ ਨਹੀਂ ਪਤਾ ਲੱਗ ਰਿਹਾ ਕਿ ਸਾਡੇ ਕੋਲ ਮਹਿਕਮਾ ਕੀ ਹੈ ਤੇ ਫਿਰ ਮਹਿਕਮਾ ਚਲਾਉਣਾ ਕਿਹੜਾ। ਔਰ ਅੱਜ ਇਹ ਸਾਰੀ ਗੱਲ ਦੀ ਪੋਲ ਗਵਰਨਰ ਸਾਹਿਬ ਦੇ ਹੁਕਮਾਂ ਰਾਹੀਂ ਅੱਜ ਇਹ ਸਾਹਮਣੇ ਆਈ ਹੈ ਲੋਕਾਂ ਦੇ ਕਿ ਵਜ਼ੀਰ ਸਾਹਿਬ ਆਪਦੇ ਆਪ ਨੂੰ ਦੋ ਤਿੰਨ ਮਹਿਕਮਿਆਂ ਦੇ ਵਜ਼ੀਰ ਸਮਝੀ ਗਏ। ਅਸਲ 'ਚ ਤਾਂ ਮਹਿਕਮਾ ਸੀ ਕੋਈ ਨਹੀਂ, ਸਰਕਾਰ 'ਚ ਹੀ ਮਹਿਕਮਾ ਨਹੀਂ ਸੀ। ਹੁਣ ਮਹਿਕਮਾ ਬਣਿਆ, ਹੁਣ ਵੇਖੋ ਕੀ ਚੰਦ ਚਾੜਦੇ ਆ।
भगवंत मान की सरकार को अपना मंत्रालय ढूंढने में 3 साल लगे। वैसे भी आपदा पार्टी को एडमिनिस्ट्रेटिव रिफॉर्म्स के मंत्रालय की जरूरत नहीं है, क्योंकि आपदा पार्टी का मतलब है एडमिनिस्ट्रेटिव फेलियर्स। आज पंजाब के अंदर माफिया राज दनदना रहा है। जनता में आम आदमी पार्टी का अक्स खत्म हो चुका है। अब जाके जब चिड़िया चुग गई खेत, भगवंत मान साहब, पंजाब की जनता आपको फेयरवेल पार्टी की ओर बढ़ रही है। जनता की एक ही आवाज है, बाय बाय आपदा, बाय बाय आपदा।